ਹੁਣ ਆ ਗਏ ਆਪਾਂ ਬਸ ਸਟੈਂਡ ਦੇ ਅੰਦਰ। ਆ ਦੇਖ ਲਓ ਦੁਕਾਨ ਦੇ ਬਾਹਰ ਸੱਤ ਸੱਤ ਅੱਠ ਅੱਠ ਫੁੱਟ ਦੇ ਕਬਜ਼ੇ, ਤੇ ਪਹਿਲਾਂ ਜੂਸ ਵਾਲੇ ਨੇ ਕਬਜ਼ਾ ਕੀਤਾ ਹੋਇਆ, ਉੱਤੋਂ ਫਲ ਫਰੂਟ ਦੀ ਰੇਹੜੀ ਵਾਲਿਆਂ ਨੇ। ਕਿਉਂ ਨਹੀਂ ਬੱਸਾਂ ਵਾਲਿਆਂ ਨੂੰ ਦਿੱਕਤ ਆਵੇਗੀ ਤੇ ਕਿਉਂ ਨਹੀਂ ਪਰੇਸ਼ਾਨੀ ਆਵੇਗੀ? ਇੱਕ ਦਾ ਨਹੀਂ, ਸਾਰਿਆਂ ਦਾ ਹੀ ਇਹੋ ਹਾਲ ਹੈ। ਇਹਨਾਂ ਦੁਕਾਨਦਾਰਾਂ ਨੂੰ ਕਿਸੇ ਦਾ ਕੋਈ ਡਰ ਨਹੀਂ, ਕੋਈ ਨਗਰ ਕੌਂਸਲ ਦਾ, ਕੋਈ ਟ੍ਰੈਫਿਕ ਵਿਭਾਗ ਦਾ। ਜੇ ਹੁਣ ਟ੍ਰੈਫਿਕ ਵਿਭਾਗ ਦੇ ਅਧਿਕਾਰੀ ਆ ਗਏ ਤਾਂ ਇਹਨਾਂ ਨੇ ਆਪਣੇ ਸੇਬ ਸੰਤਰੇ ਪਤਾ ਨਹੀਂ ਕਿੱਥੇ ਲੁਕੋ ਦੇਣੇ ਨੇ, ਹੁਣ ਪਤਾ ਨਹੀਂ ਕਿਵੇਂ ਬਾਹਰ ਕੱਢ ਲੈਂਦੇ ਨੇ। ਲੋੜ ਹੈ ਇਹੋ ਜਿਹੇ ਦੁਕਾਨਦਾਰਾਂ ਤੇ ਕਾਰਵਾਈਆਂ ਕਰਨ ਦੀ। ਜੀ ਹੁਣ ਆਪਾਂ ਆ ਗਏ ਕ੍ਰਿਸ਼ਨਾ ਮਾਰਕੀਟ ਦੇ ਵਿੱਚ। ਦੇਖ ਲਓ, ਇਹ ਉਹ ਦੁਕਾਨਾਂ ਨੇ ਨਾਲ ਗਲੀ ਦੇ ਵਿੱਚ, ਕਿੱਥੇ ਇਹਨਾਂ ਦੀਆਂ ਦੁਕਾਨਾਂ ਨੇ ਤੇ ਕਿੱਥੇ ਇਹਨਾਂ ਨੇ ਬੋਰਡ ਰੱਖੇ ਨੇ। ਲੋੜ ਹੈ ਨਗਰ ਕੌਂਸਲ ਨੂੰ ਤੇ ਟ੍ਰੈਫਿਕ ਵਿਭਾਗ ਨੂੰ ਇੱਥੇ ਵੀ ਕਾਰਵਾਈ ਕਰਨ ਦੀ। ਲਓ ਜੀ, ਦੇਖ ਲਓ ਕਿੱਥੇ ਕਿਉਂ ਨਹੀਂ ਜਾਮ ਲੱਗਣਗੇ, ਕਿੱਥੇ ਬੋਰਡ ਨੇ ਤੇ ਕਿੰਨੇ ਮੋਟਰਸਾਈਕਲ ਨੇ, ਜਾਮ ਆਪੇ ਹੀ ਲੱਗਣੇ ਨੇ। ਬਚਣ ਦੇ ਮਾਰੇ ਕੁਝ ਲੋਕਾਂ ਨੇ ਆਪਣੀਆਂ ਦੁਕਾਨਾਂ ਅੱਗੇ ਤਾਂ ਕੀ ਲਾਣੇ ਨੇ, ਦੂਜਿਆਂ ਦੀਆਂ ਦੁਕਾਨਾਂ ਅੱਗੇ ਲਾ ਲਾ ਕੇ ਵਹੀਕਲ ਤੁਰਦੇ ਲੱਗਦੇ ਨੇ। ਇਹ ਨੇ ਉਹ ਮੋਟਰਸਾਈਕਲ ਵੀ ਨਾਲ। ਦੇਖ ਸਕਦੇ ਹੋ, ਇਹਨਾਂ ਦੁਕਾਨਦਾਰਾਂ ਦੇ ਕਬਜ਼ਾ ਕਾਰਨ ਹੀ ਬਾਜ਼ਾਰਾਂ ਵਿੱਚ ਲੱਗੇ ਪਏ ਨੇ ਜਾਮ। ਮਿਲੋ ਇਹ ਦੁਕਾਨਦਾਰ ਨੂੰ, ਇਹਨਾਂ ਨੇ ਸੜਕ ਦੇ ਉੱਤੇ ਹੀ ਖੋਲੀਆਂ ਨੇ ਆਪਣੀਆਂ ਦੁਕਾਨਾਂ ਇਹਨਾਂ ਨੇ। ਇਹਨਾਂ ਦਾ ਇੱਕੋ ਹੀ ਮਕਸਦ ਹੈ, ਸਿਰਫ ਕਬਜ਼ੇ ਕਰਨਾ ਤੇ ਲੋਕਾਂ ਨੂੰ ਪਰੇਸ਼ਾਨ ਕਰਨਾ। ਲਓ ਜੀ, ਇੱਕ ਹੋਰ ਦੁਕਾਨਦਾਰ ਨੂੰ ਮਿਲੋ। ਦੁਕਾਨ ਦਾ ਨਾਮ ਹੈ ਸੋਨੂ, ਦੁਕਾਨ ਦਾ ਨਾਮ ਹੈ ਅਜੇ ਹੈਂਡਲੂਮ। ਦੇਖ ਸਕਦੇ ਹੋ, ਇਹਨੇ ਦੁਕਾਨ ਦੇ ਬਾਹਰ ਆਪਣਾ ਦਸ ਤੋਂ ਪੰਦਰਾਂ ਫੁੱਟ ਤੱਕ ਕਬਜ਼ਾ ਕੀਤਾ ਹੋਇਆ ਹੈ। ਇਹੋ ਜਿਹੇ ਦੁਕਾਨਦਾਰਾਂ ਨੂੰ ਨਾ ਹੀ ਡਰ ਹੈ ਨਗਰ ਕੌਂਸਲ ਦਾ ਤੇ ਨਾ ਹੀ ਡਰ ਹੈ ਟ੍ਰੈਫਿਕ ਵਿਭਾਗ ਦਾ। ਇਹ ਉਹ ਦੁਕਾਨਦਾਰ ਨੇ ਜਿਨ੍ਹਾਂ ਨੂੰ ਕੋਈ ਡਰ ਨਹੀਂ। ਅਜੇ ਅਜੇ ਹੂਡ ਹੈਂਡਲੂਮ ਵਾਲੇ ਦੁਕਾਨਦਾਰ ਦਾ ਹਾਲ ਦੇਖ ਲਓ, ਮੰਜੇ ਮੰਜਿਆਂ ਦੇ ਬਾਹਰ ਹੋਰ ਸਮਾਨ ਰੱਖਿਆ ਹੋਇਆ, ਦਸ ਤੋਂ ਪੰਦਰਾਂ ਪੰਦਰਾਂ ਫੁੱਟ ਤੱਕ ਕਬਜ਼ੇ ਕੀਤੀ ਬੈਠੇ ਨੇ ਤੇ ਨਾਲ ਲੱਗਦੇ ਅਗਲੇ ਦੁਕਾਨਦਾਰ ਵੀ ਦੇਖੋ ਦੇਖੀ ਫਿਰ ਆਪਣੇ ਬੋਰਡ ਬਾਹਰ ਰੱਖਦੇ ਨੇ। ਇੱਕੋ ਦੇ ਦੇਖ ਕੇ, ਇੱਕ ਇੱਕ ਦੂਜੇ ਨੂੰ ਦੇਖ ਕੇ ਹੀ ਸਮਾਨ ਬਾਹਰ ਕੱਢਿਆ ਹੋਇਆ। ਇਹੋ ਜਿਹੇ ਦੁਕਾਨਦਾਰਾਂ ਦੇ ਲੋੜ ਹੈ ਕਾਰਵਾਈ ਕਰਨ ਦੀ। ਆ ਦੂਜੇ ਪਾਸੇ ਇਹਨਾਂ ਦੁਕਾਨਦਾਰਾਂ ਨੂੰ ਵੀ ਮਿਲੋ। ਇਹ ਦੁਕਾਨਦਾਰਾਂ ਦਾ ਵੀ ਇੱਕੋ ਹੀ ਮਕਸਦ ਹੈ, ਇੱਕ ਦੂਜੇ ਤੋਂ ਅੱਗੇ ਨਿਕਲਣਾ ਤੇ ਵੱਧ ਤੋਂ ਵੱਧ ਗਾਹਕ ਅਟੈਂਡ ਕਰਨਾ। ਭਾਵੇਂ ਕਿਸੇ ਨੂੰ ਕੋਈ ਤਕਲੀਫ ਹੋਵੇ, ਪਰੇਸ਼ਾਨੀ ਹੋਵੇ, ਜੋ ਮਰਜ਼ੀ ਹੋਈ ਜਾਵੇ, ਇਹਨਾਂ ਦਾ ਇੱਕੋ ਹੀ ਮਕਸਦ ਹੈ, ਆਪਣਾ ਸਮਾਨ ਸੜਕਾਂ ਤੇ ਰੱਖਣਾ। ਹੁਣ ਆਹ ਦੁਕਾਨਦਾਰਾਂ ਦਾ ਵੀ ਦੇਖ ਲਓ, ਕਿੱਥੇ ਇਹਨਾਂ ਦੀਆਂ ਦੁਕਾਨਾਂ ਨੇ ਤੇ ਕਿੱਥੇ ਬਹਿਣ ਵਾਸਤੇ ਕੁਰਸੀਆਂ ਰੱਖੀਆਂ ਹੋਈਆਂ ਨੇ। ਇਹਨਾਂ ਦੁਕਾਨਾਂ ਦਾ ਸਿਰਫ ਇੱਕੋ ਹੀ ਮਕਸਦ ਹੈ ਦੁਕਾਨਦਾਰਾਂ ਦਾ ਕਿ ਵੀ ਲੋਕਾਂ ਨੂੰ ਪਰੇਸ਼ਾਨ ਕਰਨਾ। ਕਿੱਥੇ ਦੁਕਾਨਾਂ ਨੇ ਤੇ ਸੱਤ ਸੱਤ ਅੱਠ ਅੱਠ ਫੁੱਟ ਦੇ ਕੀਤੇ ਨੇ ਕਬਜ਼ੇ ਇਹਨਾਂ ਨੇ। ਇੱਧਰ ਵੀ ਇਹੀ ਹਾਲ ਹੈ। ਇਹ ਹੈ ਵਿੱਕੀ ਸਵੀਟ ਦੇ ਨਾਲ ਦੀ ਮਾਰਕੀਟ ਦੇ ਦੁਕਾਨਦਾਰਾਂ ਦਾ ਹਾਲ। ਦੇਖ ਸਕਦੇ ਹੋ ਕਿੱਥੇ ਇਹਨਾਂ ਦੀਆਂ ਦੁਕਾਨਾਂ ਨੇ ਤੇ ਦਸ ਦਸ ਫੁੱਟ ਤੱਕ ਇਹਨਾਂ ਨੇ ਕੀਤੇ ਨੇ ਕਬਜ਼ੇ।
ਹੁਣ ਮਿਲੋ ਆ ਹਲਵਾਈ ਸਾਹਿਬ ਨੂੰ, ਕਿੱਥੇ ਇਹਨਾਂ ਦੀ ਦੁਕਾਨ ਹੈ ਤੇ ਕਿੱਥੇ ਕਿੱਥੇ ਤੱਕ ਇਹਨਾਂ ਨੇ ਕਬਜ਼ੇ ਕੀਤੇ ਹੋਏ ਨੇ। ਕੋਈ ਨਹੀਂ ਲੋੜ ਇਹਨਾਂ ਨੂੰ ਕਿਸੇ ਦੀ ਪਰੇਸ਼ਾਨੀ ਦੀ, ਕੋਈ ਪਰੇਸ਼ਾਨ ਹੁੰਦਾ ਲੱਖ ਹੋਈ ਜਾਵੇ, ਪਰ ਇਹਨਾਂ ਦਾ ਇੱਕੋ ਹੀ ਮਕਸਦ ਹੈ, ਕਬਜ਼ੇ ਕਰਨਾ, ਕਬਜ਼ੇ ਕਰਨਾ। ਭਾਵੇਂ ਨਗਰ ਕੌਂਸਲ ਦੇ ਟ੍ਰੈਫਿਕ ਵਿਭਾਗ ਵੱਲੋਂ ਵੱਖ-ਵੱਖ ਟਾਈਮ ਤੇ ਕਬਜ਼ੇ ਛੁਡਾਉਣ ਦੀ ਮੁਹਿੰਮ ਚੱਲਦੀ ਰਹਿੰਦੀ ਹੈ, ਪਰ ਜੇ ਗੱਲ ਕੀਤੀ ਜਾਵੇ ਸਮਾਣਾ ਦੇ ਤਹਿਸੀਲ ਰੋਡ ਦੀ, ਤਾਂ ਇੱਥੇ ਇੱਕ ਦੁਕਾਨਦਾਰ ਵੱਲੋਂ ਸਰੇਆਮ ਸਾਰਾ ਦਿਨ ਸੜਕ ਦੇ ਉੱਤੇ ਆਪਣੀ ਬੱਸ ਖੜਾਰ ਕੇ ਲੋਕਾਂ ਨੂੰ ਪਰੇਸ਼ਾਨ ਕੀਤਾ ਜਾਂਦਾ ਹੈ। ਪਤਾ ਲੱਗਿਆ ਹੈ ਕਿ ਇਹ ਕੋਈ ਬਾਹਰੋਂ ਡਾਕਟਰ ਆਉਂਦੇ ਹਨ, ਜਿਹੜੀ ਟੀਮ ਟੂਮ ਜੇ ਲੈ ਕੇ ਮਰੀਜ਼ਾਂ ਦਾ ਚੈੱਕਅਪ ਕਰਦੇ ਨੇ, ਤੇ ਸਾਰਾ ਦਿਨ ਇੱਥੇ ਬੱਸ ਖੜਦੀ ਹੈ ਤੇ ਨਾਲ ਹੀ ਕੁਝ ਹਸਪੀਟਲ ਨੇ, ਹਸਪੀਟਲ ਵਾਲੇ ਵੀ ਗੱਡੀਆਂ ਖੜਾ ਦਿੰਦੇ ਨੇ ਤੇ ਲੋਕਾਂ ਨੂੰ ਆਉਣ ਜਾਣ ਦੇ ਵਿੱਚ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਪਤਾ ਨਹੀਂ ਇਹਨਾਂ ਨੂੰ ਕੀ ਮਿਲਦਾ ਇਹੋ ਜਿਹੇ ਲੋਕਾਂ ਨੂੰ, ਜਿਹੜਾ ਲੋਕਾਂ ਨੂੰ ਪਰੇਸ਼ਾਨ ਕਰਕੇ। ਹੁਣ ਵੇਖਣਾ ਹੋਵੇਗਾ ਕਿ ਟ੍ਰੈਫਿਕ ਵਿਭਾਗ ਤੇ ਨਗਰ ਕੌਂਸਲ ਦੇ ਅਧਿਕਾਰੀ ਇਹੋ ਜਿਹੇ ਲਾਪਰਵਾਹੀ ਵਰਤਣ ਵਾਲੇ ਦੁਕਾਨਦਾਰਾਂ ਤੇ ਜਾਂ ਮੋਟੇ ਸਿੱਕੇ ਕਮਾ ਕੇ ਆਪ ਤਾਂ ਤੁਰਦੇ ਲੱਗਦੇ ਹਨ ਤੇ ਪਰੇਸ਼ਾਨੀਆਂ ਜਨਤਾ ਨੂੰ ਝੱਲਣੀਆਂ ਪੈਂਦੀਆਂ ਹਨ। ਦੁਕਾਨ ਆਹ ਵੀ ਦੁਕਾਨਦਾਰ ਨੇ ਜਿਹੜੇ ਤਹਿਸੀਲ ਰੋਡ ਤੇ ਨੇ, ਦੁਕਾਨਾਂ ਇਹਨਾਂ ਦੀਆਂ ਕਿੱਥੇ ਨੇ ਤੇ ਕਾਊਂਟਰ ਦੇਖ ਸਕਦੇ ਹੋ ਤੁਸੀਂ ਕਿ ਵੀ ਸੜਕ ਦੇ ਕਿਨਾਰੇ ਤੇ ਲਿਆ ਕੇ ਕਾਊਂਟਰ ਰੱਖੇ ਹੋਏ ਹਨ। ਇਹਨਾਂ ਦੁਕਾਨਦਾਰਾਂ ਨੂੰ ਕੋਈ ਫਿਕਰ ਫਾਕਾ ਨਹੀਂ ਕਿ ਲੋਕਾਂ ਨੂੰ ਕਿੰਨੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਸੜਕ ਦੇ ਉੱਤੇ ਹੀ ਇਹਨਾਂ ਨੇ ਦੁਕਾਨਾਂ ਲਾ ਰੱਖੀਆਂ ਨੇ, ਦੇਖ ਸਕਦੇ ਹੋ। ਇਹ ਜਿਉਂਦੇ ਜਾਗਦੇ ਸਬੂਤ ਨੇ ਜਿਹੜੇ ਕਿ ਇਹਨਾਂ ਨੇ ਸੜਕ ਦੇ ਉੱਤੇ ਹੀ ਲਾ ਕੇ ਰੱਖੀਆਂ ਆਪਣੀਆਂ ਦੁਕਾਨਾਂ। ਇਹਨਾਂ ਨੂੰ ਕਿਸੇ ਦਾ ਕੋਈ ਟ੍ਰੈਫਿਕ ਵਿਭਾਗ ਦਾ ਡਰ ਨਹੀਂ ਤੇ ਨਾ ਹੀ ਕਿਸੇ ਨਗਰ ਕੌਂਸਲ ਦੇ ਅਧਿਕਾਰੀ ਦਾ ਕੋਈ ਡਰ ਹੈ। ਇਹਨਾਂ ਨੂੰ ਇੱਕੋ ਹੀ ਚੀਜ਼ ਹੈ ਕਿ ਵੀ ਸਾਡੇ ਕੋਲ ਗਾਹਕ ਵੱਧ ਆਵੇ, ਇੱਕ ਦੂਜੇ ਦੀ ਰੀਸ ਕਰਕੇ ਸੜਕ ਤੇ ਹੀ ਇਹਨਾਂ ਨੇ ਆਪਣੀਆਂ ਦੁਕਾਨਾਂ ਲਾ ਰੱਖੀਆਂ ਨੇ। ਸਰਦਾਰ ਜੀ ਗੋਲ ਗੱਪੇ ਵਾਲੇ, ਸੜਕ ਤੇ ਰੇੜੀ, ਰੇੜੀ ਦੇ ਬਾਹਰ ਖੜ ਗਈਆਂ ਫਿਰ ਗੱਡੀਆਂ, ਟ੍ਰੈਫਿਕ ਤੇ ਤਾਂ ਆਪੇ ਹੀ ਜਾਮ ਹੋਣਾ। ਦੇਖ ਸਕਦੇ ਹੋ ਤਹਿਸੀਲ ਰੋਡ ਤੇ ਇੱਕ ਸਰਦਾਰ ਜੀ ਗੋਲ ਗੱਪੇ ਵਾਲੇ ਨੇ ਸੜਕ ਦੇ ਉੱਤੇ ਹੀ ਆਪਣੀ ਰੇੜੀ ਲਾ ਰੱਖੀ ਹੈ ਤੇ ਰੇੜੀ ਦੇ ਅੱਗੇ ਖੜੀਆਂ ਨੇ ਗੱਡੀਆਂ, ਆਪੇ ਹੀ ਜਾਮ ਲੱਗਦੇ ਨੇ। ਇਹਨਾਂ ਲੋਕਾਂ ਨੂੰ ਕਿਸੇ ਦਾ ਕੋਈ ਫਿਕਰ ਫਾਕਾ ਨਹੀਂ, ਕੋਈ ਆਵੇ ਨਾ ਆਵੇ, ਜਾਵੇ ਕੋਈ ਨਾ ਜਾਵੇ। ਜਦੋਂ ਟ੍ਰੈਫਿਕ ਵਿਭਾਗ ਵਾਲੇ ਕਾਰਵਾਈ ਕਰਦੇ ਹਨ ਤਾਂ ਇਹ ਆਪਣੀਆਂ ਰੇਹੜੀਆਂ ਰੂੜੀਆਂ ਪਤਾ ਨਹੀਂ ਕਿਵੇਂ ਦੁਕਾਨਾਂ ਦੇ ਅੰਦਰ ਕਰ ਲੈਂਦੇ ਹਨ, ਪਰ ਹੁਣ ਨਹੀਂ ਕਰਨੀਆਂ ਇਹਨਾਂ ਨੇ। ਲਓ ਜੀ, ਕਾ ਦੁਕਾਨਦਾਰ ਨੂੰ ਵੀ ਮਿਲੋ, ਦੁਕਾਨ ਕਿੱਥੇ ਤੇ ਇਹਨਾਂ ਦੇ ਫਰਿੱਜ ਕਿੱਥੇ ਨੇ। ਜੇ ਇਹਨਾਂ ਦੇ ਅੱਗੇ ਕੋਈ ਟ੍ਰੈਫਿਕ ਵਿਭਾਗ ਦੇ ਅਧਿਕਾਰੀ ਜਾਂ ਨਗਰ ਕੌਂਸਲ ਦੇ ਅਧਿਕਾਰੀ ਆ ਗਏ ਤਾਂ ਇਹਨਾਂ ਦੇ ਫਰਿੱਜ ਫਰੁੱਜ ਆਪੇ ਹੀ ਦੁਕਾਨਾਂ ਦੇ ਅੰਦਰ ਚੱਕ ਚੱਕ ਕੇ ਸੁੱਟਣੇ ਨੇ। ਪਰ ਇਹਨਾਂ ਨੂੰ ਕੋਈ ਪਰਵਾਹ ਨਹੀਂ, ਕੋਈ ਦੁਖੀ ਹੋਵੇ ਜਾਂ ਜਾਮ ਲੱਗਦਾ ਬੇਸ਼ੱਕ ਲੱਗੀ ਜਾਵੇ। ਇਹਨਾਂ ਨੇ ਸਿਰਫ ਲੋਕਾਂ ਦਾ ਇੱਕੋ ਹੀ ਮਕਸਦ ਹੈ ਕਿ ਲੋਕਾਂ ਨੂੰ ਪਰੇਸ਼ਾਨ ਕਰਨਾ ਹੈ, ਕਿਵੇਂ ਕਰਨਾ ਹੈ। ਇਹਨਾਂ ਦੁਕਾਨਦਾਰਾਂ ਨੂੰ ਕੋਈ ਫਿਕਰ ਨਹੀਂ, ਕੋਈ ਟ੍ਰੈਫਿਕ ਦੇ ਵਿੱਚ ਪਰੇਸ਼ਾਨ ਹੁੰਦਾ, ਐਂਬੂਲੈਂਸ ਵਾਲੇ ਪਰੇਸ਼ਾਨ ਹੁੰਦੇ ਨੇ, ਕਿਸੇ ਮਰੀਜ਼ ਨੂੰ ਲੈ ਕੇ ਜਾਣਾ ਹੋਵੇ ਪਰੇਸ਼ਾਨ ਹੋਣਾ। ਇਹਨਾਂ ਦਾ ਇੱਕੋ ਹੀ ਮਕਸਦ ਹੈ ਆਪਣਾ ਸਮਾਨ ਦੁਕਾਨਾਂ ਦੇ ਬਾਹਰ ਰੱਖਣਾ। ਮਕਸਦ ਇਹਨਾਂ ਦੇ ਇਹ ਹੈ ਕਿ ਵੀ ਸਾਡਾ ਗਾਹਕ ਉਹਨਾਂ ਕੋਲ ਨਾ ਚਲਾ ਜੇ, ਉਹਨਾਂ ਦਾ ਗਾਹਕ ਉਹਨਾਂ ਕੋਲ ਨਾ ਚਲਾ ਜੇ। ਬਸ ਦੇਖਾ ਦੇਖੀ ਇਹਨਾਂ ਦੁਕਾਨਦਾਰਾਂ ਨੇ ਆਪਣਾ ਸਮਾਨ ਬਾਹਰ ਰੱਖਿਆ ਹੋਇਆ।
ਜੇ ਗੱਲ ਕੀਤੀ ਜਾਵੇ ਤਾਂ ਇਹ ਬੈਂਕਾਂ ਵਾਲੇ ਵੀ ਕਿਸੇ ਤੋਂ ਘੱਟ ਨਹੀਂ। ਗੱਲ ਕਰਦੇ ਹਾਂ, ਇੱਥੇ ਬਸ ਸਟੈਂਡ ਰੋਡ ਤੇ ਪੰਜਾਬ ਨੈਸ਼ਨਲ ਬੈਂਕ ਹੈ। ਭਾਵੇਂ ਹੋਰ ਬੈਂਕਾਂ ਨੇ ਆਪਣੀਆਂ ਬੈਂਕਾਂ ਖੁੱਲੀਆਂ ਥਾਵਾਂ ਤੇ ਖੋਲ ਲਈਆਂ ਨੇ, ਪਰ ਇਹਨਾਂ ਦੀ ਪਤਾ ਨਹੀਂ ਕੀ ਮਜਬੂਰੀ ਹੈ, ਰਿਹਾਇਸ਼ੀ ਇਲਾਕਿਆਂ ਦੇ ਵਿੱਚ ਇਹਨਾਂ ਨੇ ਆਪਣੇ ਬੈਂਕ ਖੋਲ ਕੇ ਰੱਖੇ ਹੋਏ ਨੇ। ਜਦ ਕਿ ਸਮਾਂ ਰਹਿੰਦੇ ਉਦੋਂ ਤੱਕ ਤਾਂ ਠੀਕ ਸੀ ਜਦੋਂ ਆਬਾਦੀ ਸ਼ਹਿਰ ਦੀ ਘੱਟ ਸੀ ਤੇ ਵਹੀਕਲ ਵੀ ਨਹੀਂ ਸੀ। ਹੁਣ ਇਹ ਲੋਕ ਨਾ ਹਟਦੇ ਨੇ ਤੇ ਨਾ ਹੀ ਆਪਣੀਆਂ ਹਰਕਤਾਂ ਤੋਂ ਬਾਜ਼ ਆਉਂਦੇ ਨੇ। ਦੁਕਾਨਦਾਰਾਂ ਕੋਲੇ ਆਪਣੀ ਪਾਰਕਿੰਗ ਤਾਂ ਹੈ ਨਹੀਂ। ਦੇਖ ਸਕਦੇ ਹੋ ਦੁਕਾਨਾਂ ਦੇ ਅੱਗੇ ਖੜੀਆਂ ਹੋਈਆਂ ਵੀਹ ਵੀਹ ਪੱਚੀ ਪੱਚੀ ਸਕੂਟਰੀਆਂ, ਵੀਹ ਵੀਹ ਪੱਚੀ ਪੱਚੀ ਸਕੂਟਰੀਆਂ ਨੇ ਤੇ ਜਾਮ ਹੀ ਜਾਮ ਲੱਗਦੇ ਨੇ ਤਹਿਸੀਲ ਰੋਡ ਤੇ। ਇਹੋ ਜਿਹੇ ਦੁਕਾਨਦਾਰਾਂ ਦੇ ਵੀ ਨਕੇਲ ਕੱਸੀ ਜਾਵੇ ਜਿਹੜੇ ਕਿ ਵੀ ਟ੍ਰੈਫਿਕ ਦੇ ਵਿੱਚ ਵਿਘਨ ਪਾਉਂਦੇ ਨੇ। ਜਾਮ ਹੀ ਜਾਮ ਤਹਿਸੀਲ ਰੋਡ ਤੇ, ਬਸ ਸਟੈਂਡ ਰੋਡ ਤੇ ਜਾਮ ਹੀ ਜਾਮ। ਜਦ ਕਿ ਹੋਰ ਬੈਂਕਾਂ ਸ਼ਹਿਰ ਤੋਂ ਬਾਹਰ ਜਾ ਚੁੱਕੀਆਂ ਨੇ, ਪਰ ਇਹਨਾਂ ਬੈਂਕਾਂ ਨੂੰ ਵੀ ਚਾਹੀਦਾ ਹੈ ਸਮਾਂ ਰਹਿੰਦੇ, ਜਿਵੇਂ ਹੋਰ ਬੈਂਕਾਂ ਨੇ ਆਪਣੀਆਂ ਖੁੱਲ੍ਹੀਆਂ ਖੁੱਲੀਆਂ ਥਾਵਾਂ ਤੇ ਬ੍ਰਾਂਚਾਂ ਖੋਲ੍ਹ ਲਈਆਂ ਨੇ, ਤਾਂ ਇਹ ਵੀ ਆਪਣੀ ਬ੍ਰਾਂਚ ਲੈ ਜਾਣ ਤਾਂ ਜੋ ਜਨਤਾ ਨੂੰ ਵੀ ਕੋਈ ਪਰੇਸ਼ਾਨੀ ਨਾ ਆਵੇ। ਬਾਕੀ ਜਿਨ੍ਹਾਂ ਨੇ ਇਹਨਾਂ ਤੋਂ ਲੋਨ ਲੈਣਾ, ਲੈ ਹੀ ਲੈਣਾ ਭਰਾਵੋ। ਲਓ ਜੀ, ਇਹ ਉਹ ਦੁਕਾਨਦਾਰ ਨੇ ਜਿਨ੍ਹਾਂ ਨੂੰ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ, ਸਿਰਫ ਜਾਮ ਦੇ ਵਿੱਚ ਵਿਘਨ ਪਾਉਣਾ ਤੇ ਜਾਮ ਕਿਵੇਂ ਲਾਣੇ ਨੇ ਸੜਕਾਂ ਦੇ ਉੱਤੇ ਬੋਰਡ ਰੱਖ ਰੱਖ ਕੇ। ਇਹ ਹੈ ਸ਼ਹਿਰ ਦੀ ਕ੍ਰਿਸ਼ਨਾ ਮਾਰਕੀਟ। ਜੇ ਦੇਖਣਾ ਹੋਵੇ ਤਾਂ ਕ੍ਰਿਸ਼ਨਾ ਮਾਰਕੀਟ ਨੂੰ ਰਾਤ ਨੂੰ ਸੱਤ ਵਜੇ ਤੋਂ ਅੱਠ ਵਜੇ ਤੋਂ ਬਾਅਦ ਆ ਕੇ ਦੇਖ ਸਕਦੇ ਹੋ, ਇਹ ਮਾਰਕੀਟ ਕਿੰਨੀ ਖੁੱਲੀ ਡੁੱਲੀ ਮਾਰਕੀਟ ਹੈ, ਜਾਂ ਸਵੇਰੇ ਸੱਤ ਵਜੇ ਦੇਖ ਸਕਦੇ ਹੋ ਕਿੰਨੀ ਮਾਰਕੀਟ ਖੁੱਲੀ ਹੈ। ਜੇ ਦਿਨ ਦੇ ਵਿੱਚ ਇੱਥੋਂ ਦਸ ਦੀ ਸਪੀਡ ਤੇ ਵੀ ਮੋਟਰਸਾਈਕਲ ਕੱਢਣਾ ਹੋਵੇ ਤਾਂ ਮੋਟਰਸਾਈਕਲ ਨਹੀਂ ਕੱਢ ਸਕਦੇ। ਹਰ ਵੇਲੇ ਇਸ ਮਾਰਕੀਟ ਦੇ ਵਿੱਚ ਲੱਗਾ ਰਹਿੰਦਾ ਸਿਰਫ ਜਾਮ ਹੀ ਜਾਮ। ਦੁਕਾਨਦਾਰਾਂ ਵੱਲੋਂ ਵੱਡੇ ਪੱਧਰ ਤੇ ਕੀਤੇ ਹੋਏ ਨੇ ਕ੍ਰਿਸ਼ਨਾ ਮਾਰਕੀਟ ਦੇ ਕਬਜ਼ੇ। ਇਹ ਹੈ ਕ੍ਰਿਸ਼ਨਾ ਮਾਰਕੀਟ ਦਾ ਮੰਜ਼ਰ। ਸੱਤ ਵਜੇ ਤੋਂ ਬਾਅਦ ਜਾਂ ਸਵੇਰੇ ਸੱਤ ਵਜੇ ਤੋਂ ਪਹਿਲਾਂ ਦੇਖ ਸਕਦੇ ਹੋ ਇਹ ਮਾਰਕੀਟ ਕਿੰਨੀ ਖੁੱਲੀ ਡੁੱਲੀ ਹੁੰਦੀ ਹੈ। ਜੇ ਦਿਨ ਦੇ ਵਿੱਚ ਇਸ ਮਾਰਕੀਟ ਦੀ ਗੱਲ ਕੀਤੀ ਹੈ ਤਾਂ ਦਸ ਦੀ ਸਪੀਡ ਤੇ ਵੀ ਮੋਟਰਸਾਈਕਲ ਨਹੀਂ ਲੰਘਦੇ। ਦੁਕਾਨਦਾਰਾਂ ਨੇ ਇੰਨੇ ਇੰਨੇ ਵੱਡੇ ਵੱਡੇ ਕਬਜ਼ੇ ਕੀਤੇ ਹੋਏ ਨੇ ਕਿ ਦੇਖ ਸਕਦੇ ਹੋ ਕੋਈ ਮੋਟਰਸਾਈਕਲ ਨਹੀਂ ਲੰਘਦੇ, ਬਹੁਤ ਹੀ ਜ਼ਿਆਦਾ ਜਾਮ ਹੀ ਜਾਮ ਨੇ। ਲੋੜ ਹੈ ਇਸ ਇਸ ਮਾਰਕੀਟ ਦੇ ਵਿੱਚ ਵੀ ਕੋਈ ਕਾਰਵਾਈ ਕਰਨ ਦੀ। ਇੱਕ ਦੂਜੇ ਦੀਆਂ ਸਿਫਾਰਸ਼ਾਂ ਲੈ ਕੇ ਪਹੁੰਚ ਜਾਂਦੇ ਨੇ। ਦੇਖ ਲਓ, ਇਹ ਕ੍ਰਿਸ਼ਨਾ ਮਾਰਕੀਟ ਦਾ ਮੰਜ਼ਰ ਹੈ, ਕਿੱਥੇ ਇਹਨਾਂ ਦੀ ਦੁਕਾਨ ਹੈ ਤੇ ਕਿੱਥੇ ਕਿੱਥੇ ਤੱਕ ਇਹਨਾਂ ਦੇ ਸਮਾਨ ਪਏ ਨੇ। ਦੇਖ ਸਕਦੇ ਹੋ, ਇੱਕ ਦੂਜੇ ਤੋਂ ਅੱਗੇ ਨਿਕਲਣ ਦੀ ਖਾਤਰ ਉਹਦੇ ਕੋਲ ਦੁਕਾਨ ਤੇ ਗਾਹਕ ਨਾ ਚਲਾ ਜੇ, ਉਹਦੇ ਕੋਲੇ ਨਾ ਚਲਾ ਜੇ, ਦਿਖਾਵੇ ਦੇ ਲਈ ਕਿੰਨਾ ਕਿੰਨਾ ਸਮਾਨ ਬਾਹਰ ਰੱਖਿਆ ਹੋਇਆ ਹੈ। ਲੋੜ ਹੈ ਨਗਰ ਕੌਂਸਲ ਨੂੰ ਤੇ ਟ੍ਰੈਫਿਕ ਵਿਭਾਗ ਨੂੰ ਇਸ ਮਾਰਕੀਟ ਦੇ ਵਿੱਚ ਕਾਰਵਾਈ ਕਰਨ ਦੀ। ਲਓ ਜੀ, ਹੁਣ ਗੱਲ ਕਰਦੇ ਹਾਂ ਪੁਲਿਸ ਚੌਂਕੀ ਰੋਡ ਦੀ। ਦੇਖ ਸਕਦੇ ਹੋ ਕਿੱਥੇ ਦੁਕਾਨਾਂ ਨੇ ਤੇ ਕਿੱਥੇ ਕਿੱਥੇ ਤੱਕ ਰੇਹੜੀਆਂ ਲੱਗੀਆਂ ਹੋਈਆਂ ਨੇ। ਪੁਲਿਸ ਚੌਂਕੀ ਰੋਡ ਦੇ ਉੱਤੇ ਹੀ ਇਹ ਹਾਲ ਹੈ। ਕਿਸੇ ਨੂੰ ਪੁਲਿਸ ਦਾ ਡਰ ਨਹੀਂ, ਕਿਸੇ ਨੂੰ ਟ੍ਰੈਫਿਕ ਵਿਭਾਗ ਦਾ ਡਰ ਨਹੀਂ, ਕਿਸੇ ਨੂੰ ਨਾ ਹੀ ਨਗਰ ਕੌਂਸਲ ਦਾ ਡਰ ਹੈ। ਇਹਨਾਂ ਨੇ ਸਿਰਫ ਇੱਕੋ ਹੀ ਮਕਸਦ ਹੈ ਦੁਕਾਨਦਾਰਾਂ ਦਾ ਤੇ ਇਹ ਰੇਹੜੀਆਂ ਨੇ ਕਿ ਵੀ ਬਸ ਲੋਕਾਂ ਨੂੰ ਤੰਗ ਪਰੇਸ਼ਾਨ ਕਰਨਾ। ਆ ਦੇਖ ਸਕਦੇ ਹੋ ਪੁਲਿਸ ਚੌਂਕੀ ਰੋਡ ਦੇ ਉੱਤੇ ਜਾਮ ਹੀ ਜਾਮ।
ਆ ਪੁਲਿਸ ਚੌਂਕੀ ਰੋਡ ਦੇ ਉੱਤੇ ਦੇਖ ਸਕਦੇ ਹੋ, ਇਹਨਾਂ ਕਰਕੇ ਹੀ ਲੱਗਦੇ ਨੇ ਜਾਮ, ਹਰ ਵੇਲੇ ਜਾਮ। ਆ ਪੁਲਿਸ ਚੌਂਕੀ ਰੋਡ ਦਾ ਹਾਲ ਹੈ, ਦੇਖ ਲਓ ਹੁਣ ਜਾਮ ਹੀ ਜਾਮ ਨੇ।